ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਏ ਹੋ ਤੇ ਅੱਜ ਇੱਥੇ ਹੋ ਜਾਣੀ ਚੰਗੀ ਤਰ੍ਹਾਂ ਰਿਪੇਅਰ ਤੁਹਾਡੀ। ਤੁਸੀਂ ਤਿਆਰ ਆ? ਕਈ ਵਾਰੀ ਜੇ ਕਚਰਾ ਫਸਿਆ ਹੋਵੇ ਤੇ ਕੱਢਣਾ ਵੀ ਪੈਂਦਾ ਆ। ਕੋਈ ਰੌਲਾ ਤੇ ਨਹੀਂ? ਪੱਕੀ ਗੱਲ ਆ? ਤਾਂ ਪ੍ਰਭੂ ਦੀ ਵਡਿਆਈ ਹੋਵੇ। ਅੱਜ ਐਨ ਰੈਲੀਆਂ ਹੋ ਜਾਣੀਆਂ ਮਸ਼ੀਨਰੀਆਂ ਕਰਕੇ ਆਪਾਂ ਅਸਲੀ ਕਾਰੀਗਰ ਕੋਲ ਆ ਗਏ। ਸਾਡਾ ਕਾਰੀਗਰ ਪਰਮੇਸ਼ਵਰ ਆ, ਅਸੀਂ ਉਹਦੇ ਹੱਥਾਂ ਦੀ ਰਚਨਾ ਆ। ਸਾਡੇ ਜੀਵਨ ਦੇ ਵਿੱਚ ਕੁਝ ਕਮੀਆਂ ਹੁੰਦੀਆਂ ਆ, ਕੁਝ ਗਲਤੀਆਂ ਹੁੰਦੀਆਂ ਆ, ਜਿਹੜੀਆਂ ਸਾਡੇ ਜੀਵਨ ਵਿੱਚ ਕਸ਼ਟ ਨੂੰ ਲੈ ਕੇ ਆਉਂਦੀਆਂ ਆ, ਸਾਡੇ ਜੀਵਨ ਦੇ ਵਿੱਚ ਦੁੱਖ ਲੈ ਕੇ ਆਉਂਦੀਆਂ, ਬਿਮਾਰੀਆਂ ਲੈ ਕੇ ਆਉਂਦੀਆਂ। ਇਹ ਪ੍ਰਭੂ ਦੀ ਇੱਛਾ ਨਹੀਂ ਆ ਕਿ ਅਸੀਂ ਬਿਮਾਰ ਰਹੀਏ, ਅਸੀਂ ਦੁੱਖ ਵਿੱਚ ਰਹੀਏ, ਅਸੀਂ ਕਸ਼ਟ ਦੇ ਵਿੱਚ, ਅਸੀਂ ਰੋਂਦੇ ਹੋਏ ਰਹੀਏ। ਕੋਈ ਵੀ ਮਾਂ ਪਿਓ ਆਪਣੀ ਔਲਾਦ ਨੂੰ ਇਦਾਂ ਨਹੀਂ ਚਾਹੁੰਦਾ ਵੀ ਉਹਦੇ ਨਿਆਣੇ ਰੋਂਦੇ ਰਹਿਣ। ਹਰੇਕ ਮਾਂ ਪਿਓ ਦੀ ਇੱਛਾ ਹੁੰਦੀ, ਭਾਵੇਂ ਨਿਆਣਿਆਂ ਤੋਂ ਜੁਦੇ ਰਹਿੰਦੇ ਆ, ਫੇਰ ਵੀ ਸੁੱਖਣਾ ਸੁੱਖਦੇ ਰਹਿੰਦੇ ਆ, ਗੋਡੇ ਟੇਕਦੇ ਰਹਿੰਦੇ, ਹੱਥ ਜੋੜਦੇ ਰਹਿੰਦੇ ਆ ਪਰਮੇਸ਼ਵਰ ਦੇ ਅੱਗੇ ਵੀ ਸਾਡੀ ਔਲਾਦ ਜਿਹੜੀ ਆ ਉਹ ਖੁਸ਼ੀ ਵਸੇ। ਤੇ ਜੇ ਆਪਾਂ ਸੰਸਾਰਿਕ ਲੋਕ ਸੌ ਪਾਪ ਕਮਾ ਕੇ ਵੀ ਆਪਣੇ ਬੱਚਿਆਂ ਦੀ ਸਲਾਮਤੀ ਮੰਗਦੇ ਆ, ਉਹ ਤਾਂ ਹੈ ਹੀ ਅਕਾਲ ਪੁਰਖ ਪਰਮੇਸ਼ਵਰ। ਉਹ ਤਾਂ ਚਾਹੁੰਦਾ ਹੀ ਸਾਡੀ ਸਲਾਮਤੀ ਆ। ਉਹਦੀ ਇੱਛਾ ਆ ਕਿ ਪਰਮੇਸ਼ਵਰ ਦੇ ਜਿਹੜੇ ਧੀਆਂ ਪੁੱਤਰ ਆ ਉਹ ਸਦਾ ਖੁਸ਼ ਰਹਿਣ। ਜਦੋਂ ਅਸੀਂ ਖੁਸ਼ ਹੋਵਾਂਗੇ ਤਦ ਹੀ ਤਾਂ ਜ਼ਮਾਨੇ ਦੇ ਬਾਕੀ ਲੋਕੀ ਦੇਖਣਗੇ ਕਿ ਜਿਹੜੇ ਪਰਮੇਸ਼ਵਰ ਨੂੰ ਮੰਨਦੇ ਉਹ ਕਿੰਨੇ ਖੁਸ਼ ਆ। ਸਾਡੀ ਤੰਦਰੁਸਤੀ ਹੀ ਤਾਂ ਉਹਨਾਂ ਨੂੰ ਖਿੱਚ ਕੇ ਲਿਆਉਂਦੀ ਨਾ ਪਰਮੇਸ਼ਵਰ ਦੇ ਕੋਲ ਕਿ ਪਹਿਲਾਂ ਇਹ ਲੱਤਾਂ ਘੜੀਸ ਘੜੀਸ ਕੇ ਤੁਰਦੇ ਸੀ, ਹੁਣ ਭੱਜੇ ਫਿਰਦੇ ਆ, ਤਾਂ ਆਓ ਉੱਥੇ ਚੱਲੀਏ ਜਿੱਥੋਂ ਇਹਨਾਂ ਨੂੰ ਚੰਗਿਆਈ ਮਿਲੀ ਆ। ਤੇ ਉਹ ਕਿਹੜੀ ਜਗ੍ਹਾ ਆ? ਪਰਮੇਸ਼ਵਰ ਦੀ ਹਜ਼ੂਰੀ। ਉਹ ਆ ਪਰਮੇਸ਼ਵਰ ਦੀ ਹਜ਼ੂਰੀ। ਚੰਗਿਆਈ ਮਨੁੱਖ ਤੋਂ ਨਹੀਂ ਆ, ਚੰਗਿਆਈ ਪਰਮੇਸ਼ਵਰ ਤੋਂ ਆ। ਜਦੋਂ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥ ਹੇਠ ਨੀਵਿਆਂ ਕਰ ਦਿੰਨੇ ਆ ਤੇ ਫਿਰ ਉਹ ਸਾਨੂੰ ਉੱਚਿਆਂ ਕਰਨਾ ਸ਼ੁਰੂ ਕਰ ਦਿੰਦਾ ਹੈ। ਵਚਨ 'ਚ ਲਿਖਿਆ ਆ, ਜੇ ਕੋਈ ਉੱਚਾ ਹੋਣਾ ਚਾਹੁੰਦਾ ਤੇ ਉਹ ਆਪਣੇ ਆਪ ਨੂੰ ਨੀਵਿਆਂ ਕਰੇ। ਕਹਿੰਦਾ ਜਿਹੜੇ ਪਿਛਲੇ ਆ ਉਹ ਅੱਗੇ ਕੀਤੇ ਜਾਣਗੇ। ਸੋ ਆਪਾਂ ਬਹੁਤ ਇੱਦਾਂ ਹੀ ਜਾਣਾ ਆ ਜਿੱਦਾਂ ਆਪਾਂ ਨੂੰ ਵਚਨ ਦੇ ਰਾਹੀਂ ਪਰਮੇਸ਼ਵਰ ਤੋਰਨਾ ਚਾਹੁੰਦੇ ਆ, ਜਿੱਦਾਂ ਪ੍ਰਭੂ ਆਪਾਂ ਨੂੰ ਬਣਾਉਣਾ ਚਾਹੁੰਦੇ ਆ। ਜੇ ਆਪਾਂ ਵਚਨ ਦੇ ਹਿਸਾਬ ਨਾਲ ਚੱਲਣ ਲੱਗ ਜਾਈਏ, ਜ਼ਿੰਦਗੀ ਇੰਨੀ ਸੌਖੀ ਹੋ ਜਾਣੀ ਆ, ਇੰਨੀ ਸੋਹਣੀ ਹੋ ਜਾਣੀ ਆ, ਇੰਨੀ ਖੁਸ਼ਨੁਮਾ ਹੋ ਜਾਣੀ ਆ, ਆਪਾਂ ਉਨੀ ਸੋਚੀ ਵੀ ਨਹੀਂ ਕਿ ਉਨੀਆਂ ਖੁਸ਼ੀਆਂ ਸਾਡੇ ਕੋਲ ਹੋਣ। ਪਰ ਕਿਉਂ ਸਾਡਾ ਰੋਣਾ ਨਹੀਂ ਮੁੱਕਦਾ? ਕਿਉਂ ਸਾਡੇ ਉਲਾਮੇ ਨਹੀਂ ਮੁੱਕਦੇ? ਕਿਉਂ ਅਸੀਂ ਦੁਖੀ ਰਹਿੰਦੇ ਆ? ਕਿਉਂਕਿ ਅਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਉਦਾਂ ਨਹੀਂ ਮੰਨਦੇ ਜਿੱਦਾਂ ਮੰਨਣ ਦੇ ਲਈ ਸਾਨੂੰ ਕਿਹਾ ਗਿਆ ਹੈ। ਅਸੀਂ ਪਿਕ ਐਂਡ ਚੂਜ਼ ਵਾਲਾ ਕੰਮ ਕਰਦੇ ਆ ਵੀ ਜਿਹੜਾ ਜਿਹੜਾ ਸਾਨੂੰ ਲੱਗਦਾ ਸੌਖਾ ਆ ਉਹ ਮੰਨ ਲਓ, ਜਿਹੜਾ ਲੱਗਦਾ ਔਖਾ ਆ ਉਹ ਛੱਡ ਦਿਓ।
ਤੇ ਜੇ ਤੁਹਾਨੂੰ ਡਾਕਟਰ ਦਵਾਈ ਦੇਵੇ ਤੇ ਉਹ ਤੁਹਾਨੂੰ ਪੰਜ ਗੋਲੀਆਂ ਦੇਵੇ ਤੇ ਤੁਸੀਂ ਇਦਾਂ ਖਾਓ ਵੀ ਆ ਜਿਹੜੀਆਂ ਨਿੱਕੀਆਂ ਆ ਇਹ ਖਾ ਲੈਣਾ, ਵੱਡੀਆਂ ਛੱਡ ਦੇਣਾ, ਤੇ ਆਰਾਮ ਪੂਰਾ ਆ ਜਾਊਗਾ। ਉਹ ਖਾਂਦੇ ਨਾ, ਭਾਵੇਂ ਉਹਨੂੰ ਦੋ ਟੋਟੇ ਕਰਕੇ ਖਾਵੋ, ਖਾਂਦੇ ਆ ਨਾ। ਜੇ ਸਬੂਤੀ ਨਹੀਂ ਲੰਘਦੀ, ਪੀ ਕੇ ਖਾਂਦੇ ਕਿ ਨਹੀਂ ਖਾਂਦੇ? ਕਈ ਪਾਣੀ ਚ ਘੋਲ ਕੇ ਨਿਆਣੇ ਨਾਲ ਗੁੱਥਮ ਗੁੱਥਾ ਹੋ ਕੇ ਵੀ ਨਿਆਣੇ ਨੂੰ ਦਵਾਈ ਦਿੰਦੇ ਕਿ ਨਹੀਂ? ਕਿਉਂਕਿ ਉਹਨੂੰ ਆਰਾਮ ਆ ਜਾਵੇ। ਇਦਾਂ ਹੀ ਇਹ ਜਿਹੜੇ ਹੁਕਮਨਾਮੇ ਸਾਨੂੰ ਦਿੱਤੇ ਜਾਂਦੇ ਆ, ਜੋ ਪਰਮੇਸ਼ਵਰ ਦੀਆਂ ਕਮਾਂਡਮੈਂਟਸ ਆ, ਜੋ ਸਾਨੂੰ ਵਚਨ ਦੱਸਦਾ ਆ, ਉਹ ਸਾਡੀ ਸਪਿਰਿਟ ਦੀ ਟ੍ਰੀਟਮੈਂਟ ਆ, ਉਹ ਸਾਡੇ ਆਤਮਾ ਦਾ ਇਲਾਜ ਦੇ ਲਈ ਆ। ਪਰ ਅਸੀਂ ਕੀ ਕਰਦੇ? ਨਿੱਕੀਆਂ ਨਿੱਕੀਆਂ ਤੇ ਮਿੱਠੀਆਂ ਮਿੱਠੀਆਂ ਗੋਲੀਆਂ ਖਾ ਲੈਂਦੇ ਆ ਵੀ ਧੰਨਵਾਦ ਕਰਿਆ ਕਰ। ਸਵੇਰ ਨੂੰ ਉੱਠ ਕੇ ਧੰਨਵਾਦ, ਗੁੱਡ ਮਾਰਨਿੰਗ, ਚੱਲ ਬਈ। ਰਾਤ ਨੂੰ ਧੰਨਵਾਦ, ਗੁੱਡ ਨਾਈਟ, ਚੱਲ ਬਈ। ਫਿਰ ਪਾਸਟਰ ਜੀ ਪੁੱਛਣਗੇ, ਪ੍ਰਾਰਥਨਾ ਕਰਦੇ ਹੋ? ਪਾਸਟਰ ਜੀ ਟਾਈਮ ਹੈ ਨਹੀਂ। ਟਾਈਮ ਕਾਹਤੇ ਹੈ ਨਹੀਂ? ਸਵੇਰ ਨੂੰ ਕੰਮ ਤੇ ਜਾਣਾ ਹੁੰਦਾ ਤੇ ਸ਼ਾਮਾਂ ਨੂੰ ਕਾਹਤੇ ਨਹੀਂ ਹੈਗਾ? ਫਿਰ ਕੰਮ ਕਰਕੇ ਥੱਕ ਜਾਣਾ ਤਾਂ ਹੈ ਨਹੀਂ। ਤੇ ਤੈਨੂੰ ਕੰਮ ਕਰਨ ਦਾ ਜੇ ਬਲ ਨਾ ਮਿਲੇ ਫੇਰ ਵੀ ਅਸੀਂ ਜੇ ਕੰਮ ਨਹੀਂ ਹੁੰਦਾ ਫੇਰ ਪ੍ਰਾਰਥਨਾ ਕਰਦਾ ਆ, ਤੇ ਜਦੋਂ ਕੰਮ ਮਿਲ ਜਾਂਦਾ ਫੇਰ ਪ੍ਰਾਰਥਨਾ ਛੱਡ ਦਿੰਦਾ। ਫੇਰ ਉਹਨੇ ਪ੍ਰਾਰਥਨਾ ਕਰਾਉਣ ਲਈ ਜੇ ਕੰਮ ਨਾ ਦਿੱਤਾ ਫੇਰ ਚੰਗਾ ਆ ਵੀ ਕੰਮ ਮਿਲੇ ਤੇ ਵੀ ਪ੍ਰਾਰਥਨਾ ਕਰੋ, ਸਹੀ ਆ ਨਾ? ਜੇ ਕੰਮ ਹੈਗਾ ਆ ਤਦ ਵੀ ਪ੍ਰਾਰਥਨਾ ਕਰੋ। ਜੇ ਬਿਮਾਰ ਆ ਤੇ ਪ੍ਰਾਰਥਨਾ ਕਰਦਾ ਆ, ਚੰਗਾ ਹੋ ਜਾਂਦਾ ਤੇ ਪ੍ਰਾਰਥਨਾ ਨੂੰ ਛੱਡ ਦਿੰਦਾ। ਫੇਰ ਉਹਨੇ ਜੇ ਚਾਹਿਆ ਵੀ ਤੁਸੀਂ ਉਹਦੇ ਚਰਨਾਂ 'ਚ ਲੱਗੇ ਰਹੋ, ਫੇਰ ਉਹਨੇ ਕੁੰਡੀ ਮਰੋੜ ਦੇਣੀ ਆ। ਜੇ ਤੁਸੀਂ ਪ੍ਰਾਰਥਨਾ ਕਰਦੇ ਹੀ ਰਹੋ, ਬਿਮਾਰੀ ਫੇਰ ਆਉਣੀ ਨਹੀਂ ਆ। ਜੇ ਆਈ ਵੀ ਤਾਂ ਟੈਂਪਰੇਰੀਲੀ ਆਉਣੀ ਆ। ਮੌਸਮ ਮੌਸਮ ਬਦਲਿਆ, ਮਾੜੀਆਂ ਮੋਟੀਆਂ ਛਿੱਕਾਂ ਆਈਆਂ, ਚੱਲ ਖਤਮ। ਇਹ ਨਹੀਂ ਵੀ ਦੋ ਸਾਲ ਹੋ ਗਏ ਜੀ ਖੰਘ ਨਹੀਂ ਹਟਦੀ, ਚਾਰ ਸਾਲ ਹੋ ਗਏ ਜੀ ਜ਼ੁਕਾਮ ਨਹੀਂ ਹਟਦਾ, ਤਿੰਨ ਸਾਲ ਹੋ ਗਏ ਜੀ ਬੁਖਾਰ ਨਹੀਂ ਟੁੱਟਦਾ, ਇਦਾਂ ਨਹੀਂ। ਫਿਰ ਸਿਰਫ ਤੁਹਾਡੀ ਬਾਡੀ ਨੂੰ ਡਿਟੌਕਸ ਕਰਨ ਦੇ ਲਈ ਆਉਣੀ ਹੈ ਜੇ ਅਸੀਂ ਪ੍ਰਾਰਥਨਾ ਕਰਦੇ ਰਹੀਏ। ਪਰ ਜਦੋਂ ਅਸੀਂ ਪ੍ਰਾਰਥਨਾ ਨਹੀਂ ਕਰਦੇ, ਧੰਨਵਾਦ ਨਹੀਂ ਕਰਦੇ, ਫਿਰ ਜਿਹੜੀ ਬੁਰੀ ਚੀਜ਼ ਆਉਂਦੀ ਉਹ ਘਰ ਬਣਾ ਕੇ ਬਹਿ ਜਾਂਦੀ ਹੈ। ਜੇ ਗੰਦਗੀ ਆ ਤੇ ਫਿਰ ਮੱਖੀਆਂ ਨੇ ਆਉਣਾ ਹੀ ਆ, ਅਨਾਜ ਖਿਲਰਿਆ ਆ ਤੇ ਚੂਹਿਆਂ ਨੇ ਆਉਣਾ ਹੀ ਆ। ਪਰ ਜੇ ਸਭ ਕੁਝ ਸਾਂਭਿਆ ਆ, ਸੁਥਰਾ ਆ, ਕਲੀਨਿੰਗ ਆ, ਫਿਰ ਗਲਤ ਚੀਜ਼ਾਂ ਨਹੀਂ ਆਉਂਦੀਆਂ।
ਅਸੀਂ ਆਪਣੇ ਜੀਵਨ ਦੇ ਵਿੱਚ ਅਸੀਂ ਰਾਹ ਦਿੰਨੇ ਆ ਗਲਤ ਚੀਜ਼ਾਂ ਨੂੰ। ਸਾਡੇ ਜੀਵਨ ਦੇ ਵਿੱਚ ਇੰਨਾ ਖਲਾਰਾ ਪਿਆ ਆ, ਇੰਨੀ ਗੰਦਗੀ ਪਈ ਆ ਕਿ ਦੁਸ਼ਟ ਦੀਆਂ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਆਉਂਦੀਆਂ ਆ ਤੇ ਫਿਰ ਉਹ ਉੱਥੇ ਆਪਣਾ ਘਰ ਬਣਾਈ ਜਾਂਦੀਆਂ ਆ। ਪਰ ਜੇ ਅਸੀਂ ਉਹਨਾਂ ਤੋਂ ਛੁਟਕਾਰਾ ਪਾਉਣਾ ਆ, ਫਿਰ ਆਪਾਂ ਨੂੰ ਸਫਾਈ ਕਰਨੀ ਪੈਣੀ ਆ, ਮਨ ਦੀ ਸਫਾਈ ਕਰਨੀ ਪੈਣੀ ਆ। ਹਾਲੇਲੂਇਆ। ਤੇ ਆਓ ਆਪਾਂ ਵਚਨ ਦੇ ਵਿੱਚੋਂ ਦੇਖਾਂਗੇ ਕਿ ਕੁਝ ਚੀਜ਼ਾਂ ਸਾਨੂੰ ਪਵਿੱਤਰ ਵਚਨ ਛੱਡਣ ਵਾਸਤੇ ਕਹਿੰਦਾ ਆ, ਕੁਝ ਚੀਜ਼ਾਂ ਸਾਨੂੰ ਅਪਣਾਉਣ ਵਾਸਤੇ ਵੀ ਕਹਿੰਦਾ ਆ। ਤੇ ਅੱਜ ਆਪਾਂ ਨਵੀਂ ਜ਼ਿੰਦਗੀ ਦੇ ਵਿੱਚ ਸਾਨੂੰ ਕਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਆ ਉਹ ਕਿੱਦਾਂ ਨਿਭਾਉਣੀਆਂ ਆ, ਉਹਨਾਂ ਦੇ ਬਾਰੇ ਵਿੱਚ ਆਪਾਂ ਦੇਖਦੇ ਆ। ਨਵੇਂ ਨੇਮ ਦੇ ਵਿੱਚ ਆ ਜਾਓ, ਕੁਲਸੀਆਂ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਏ। ਅੱਜ ਅਸੀਂ ਇਸ ਚੈਪਟਰ ਨੂੰ ਪੜਾਂਗੇ। ਇਹਦੀ ਪੰਜ ਨੰਬਰ ਆਇਤ ਤੋਂ ਜਿਹੜਾ ਆ ਆਪਾਂ ਸ਼ੁਰੂ ਕਰਾਂਗੇ। ਕੁਲਸੀਆਂ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਏ ਉਹਦੀ ਪੰਜ ਨੰਬਰ ਆਇਤ ਤੋਂ ਦੇਖਾਂਗੇ। ਕਹਿੰਦਾ, ਇਸ ਲਈ ਤੁਸੀਂ ਆਪਣੇ ਅੰਗਾਂ ਨੂੰ ਜੋ ਧਰਤੀ ਉੱਤੇ ਹਨ ਮਾਰ ਸੁੱਟੋ। ਇਸ ਲਈ ਤੁਸੀਂ ਆਪਣੇ ਅੰਗਾਂ ਨੂੰ ਜੋ ਧਰਤੀ ਉੱਤੇ ਹਨ ਮਾਰ ਸੁੱਟੋ, ਅਰਥਾਤ ਹਰਾਮਕਾਰੀ, ਗੰਦਮੰਦ, ਕਾਮਨਾ, ਬੁਰੀ ਇੱਛਾ ਅਤੇ ਲੋਭ ਨੂੰ, ਜਿਹੜਾ ਮੂਰਤੀ ਪੂਜਾ ਹੈ। ਕਿਉਂ ਜੋ ਇਹਨਾਂ ਗੱਲਾਂ ਦੇ ਕਾਰਨ ਪਰਮੇਸ਼ਵਰ ਦਾ ਕ੍ਰੋਧ ਅਣਆਗਿਆਕਾਰੀ ਦੇ ਪੁੱਤਰਾਂ ਉੱਤੇ ਪੈਂਦਾ ਹੈ, ਜਿਨ੍ਹਾਂ ਦੇ ਰਾਹ ਤੁਸੀਂ ਵੀ ਅੱਗੇ ਚੱਲਦੇ ਸੋ ਜਿਸ ਵੇਲੇ ਉਹਨਾਂ ਵਿੱਚ ਜਿਉਂਦੇ ਸੋ। ਸੋ ਵਚਨ ਕੀ ਦੱਸਦਾ ਆ? ਕਹਿੰਦਾ ਧਰਤੀ ਉੱਤੇ ਜਿਹੜੇ ਤੁਹਾਡੇ ਅੰਗ ਆ, ਇਹਨਾਂ ਨੂੰ ਮਾਰ ਸੁੱਟੋ। ਸੋ ਧਰਤੀ ਉੱਤੇ ਸਾਡੇ ਅੰਗ ਅੱਖਾਂ ਵੀ ਆ, ਹੱਥ ਵੀ ਆ, ਨੱਕ ਆ, ਕੰਨ ਆ, ਸਰੀਰਕ ਅੰਗ ਆ। ਪਰ ਧਰਤੀ ਉੱਤੇ ਅੰਗ ਇਹ ਸਾਡੇ ਜਿਸਮ ਦੇ ਅੰਗ ਆ। ਪਰ ਇਹ ਕਿਹੜੇ ਅੰਗਾਂ ਦੀ ਗੱਲ ਕਰਦਾ? ਧਰਤੀ ਉੱਤੇ ਅੰਗ, ਮਤਲਬ ਸੰਸਾਰ ਵਿੱਚ ਅਸੀਂ ਅਸੀਂ ਕਈ ਤਰ੍ਹਾਂ ਦੇ ਰੂਪ ਦੇ ਵਿੱਚ ਆ। ਸਾਡਾ ਇੱਕ ਆਤਮਿਕ ਰੂਪ ਵੀ ਆ, ਸਾਡਾ ਇੱਕ ਸਰੀਰਕ ਰੂਪ ਆ, ਇੱਕ ਸਾਡਾ ਸੰਸਾਰਿਕ ਰੂਪ ਵੀ ਆ। ਤਾਂ ਜਿਹੜਾ ਸਾਡਾ ਸੰਸਾਰ ਦਾ ਰੂਪ ਆ, ਉਹਦੇ ਵਿੱਚ ਸਾਡੇ ਕੁਝ ਅੰਗ ਆ ਜਿਹੜੇ ਸਾਨੂੰ ਕੱਟਣ ਦੀ ਜ਼ਰੂਰਤ ਆ, ਮਤਲਬ ਸਾਡੇ ਨਾਲੋਂ ਵੱਖ ਕਰਨ ਦੀ ਜ਼ਰੂਰਤ ਆ। ਕਈ ਵਾਰੀ ਕੁਝ ਸਾਡੀਆਂ ਆਦਤਾਂ ਸਾਡੀ ਜ਼ਿੰਦਗੀ ਦਾ ਹਿੱਸਾ ਹੀ ਬਣ ਜਾਂਦੀਆਂ ਆ।
ਜਿੱਦਾਂ ਕਈ ਵਾਰੀ ਇਦਾਂ ਹੁੰਦਾ ਕਿ ਕੋਈ ਸਾਡੇ ਘਰ ਦਾ ਜੰਮਿਆ ਹੋਇਆ ਨਹੀਂ ਹੁੰਦਾ, ਮਤਲਬ ਸਾਡੇ ਆਪਣੇ ਚਾਚੇ ਤਾਏ ਚੋਂ ਨਹੀਂ ਆ, ਸਾਡੇ ਆਪਣੇ ਮਾਤਾ ਪਿਤਾ ਤੋਂ ਨਹੀਂ ਆ, ਪਰ ਕੋਈ ਇਨਸਾਨ ਸਾਡੇ ਘਰ ਵਿੱਚ ਰਹਿ ਰਿਹਾ ਹੁੰਦਾ, ਸਾਨੂੰ ਇੰਨੀ ਆਦਤ ਉਹਦੀ ਹੋ ਜਾਂਦੀ ਆ, ਇੰਨਾ ਸਾਡੇ ਨਾਲ ਉਹਦਾ ਪ੍ਰੇਮ ਹੋ ਜਾਂਦਾ ਜਾਂ ਸਾਡਾ ਉਹਦੇ ਨਾਲ ਪ੍ਰੇਮ ਹੋ ਜਾਂਦਾ ਕਿ ਉਹ ਸਾਡਾ ਇੱਕ ਪਰਿਵਾਰ ਦਾ ਮੈਂਬਰ ਬਣ ਜਾਂਦਾ ਹੈ। ਇਨਸਾਨ ਛੱਡੋ, ਕਈ ਵਾਰੀ ਆਪਾਂ ਜਾਨਵਰ ਰੱਖੇ ਹੁੰਦੇ ਆ, ਉਹ ਵੀ ਸਾਡੀ ਫੈਮਿਲੀ ਬਣ ਜਾਂਦੇ ਆ, ਸਾਡਾ ਪਰਿਵਾਰ ਦਾ ਹੀ ਇੱਕ ਹਿੱਸਾ ਬਣ ਜਾਂਦੇ ਆ। ਠੀਕ ਹੈ, ਇਸੇ ਤਰ੍ਹਾਂ ਸਾਡੀਆਂ ਕੁਝ ਆਦਤਾਂ ਹੁੰਦੀਆਂ ਆ, ਜਿਹੜੀਆਂ ਆਦਤਾਂ ਨੂੰ ਅਸੀਂ ਆਪਣੇ ਜੀਵਨ ਦਾ ਹਿੱਸਾ ਬਣਾ ਲੈਂਦੇ ਆ, ਉਹ ਛੱਡਦੇ ਹੀ ਨਹੀਂ। ਪਰ ਉਹ ਆਦਤਾਂ ਦਾ ਛੱਡਣਾ ਸਾਡੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਜਿਹੜੀ ਚੀਜ਼ ਨੂੰ ਤੁਸੀਂ ਛੱਡ ਨਹੀਂ ਨਾ ਸਕਦੇ, ਉਸ ਚੀਜ਼ ਦੇ ਤੁਸੀਂ ਗੁਲਾਮ ਹੁੰਨੇ ਆ। ਤਾਂ ਇਸ ਲਈ ਜ਼ਰੂਰੀ ਆ ਕਿ ਅਸੀਂ ਉਹ ਚੀਜ਼ਾਂ ਜਿਹੜੀਆਂ ਸਾਨੂੰ ਡਿਸਟਰਬ ਕਰਦੀਆਂ ਆ, ਅਸੀਂ ਉਹਨਾਂ ਨੂੰ ਛੱਡੀਏ, ਉਹਨਾਂ ਗੁਲਾਮੀ ਦੀਆਂ ਬੇੜੀਆਂ ਦੇ ਵਿੱਚੋਂ ਅਸੀਂ ਬਾਹਰ ਆਈਏ। ਤਾਂ ਉਹ ਕਹਿੰਦਾ ਉਹ ਅੰਗ ਬਣ ਚੁੱਕੇ ਆ ਸਾਡੇ। ਕਿਹੜੀਆਂ ਚੀਜ਼ਾਂ? ਹਰਾਮਕਾਰੀਆਂ, ਗੰਦਮੰਦ, ਕਾਮਨਾ, ਬੁਰੀ ਇੱਛਾ, ਮਤਲਬ ਗੰਦੀਆਂ ਸੋਚਾਂ ਸੋਚਣੀਆਂ, ਗੰਦੇ ਖਿਆਲਾਂ ਦੇ ਵਿੱਚ ਗੁਆਚੇ ਰਹਿਣਾ, ਗਲਤ ਇੱਛਾ ਆਪਣੇ ਮਨ ਦੇ ਵਿੱਚ ਪੈਦਾ ਕਰਨੀਆਂ, ਧੋਖਾ ਧੜੀ ਵਾਲੇ ਖਿਆਲ ਜਿਹੜੇ ਆ ਉਹ ਸੋਚਦੇ ਰਹਿਣਾ, ਆਪਣੇ ਹੀ ਲੋਕਾਂ ਦੇ ਵਿਰੁੱਧ, ਆਪਣੇ ਭੈਣ ਭਰਾਵਾਂ ਦੇ ਵਿਰੁੱਧ, ਆਪਣੇ ਗੁਆਂਢੀਆਂ ਦੇ ਵਿਰੁੱਧ ਯੋਜਨਾ ਬਣਾਉਂਦੇ ਰਹਿਣਾ, ਲੋਭ, ਇਹ ਸਭ ਜਿਹੜੀਆਂ ਚੀਜ਼ਾਂ ਆ ਇਹ ਮੂਰਤੀ ਪੂਜਾ ਵਾਂਗ ਆ। ਹੁਣ ਇਹ ਮੂਰਤੀ ਪੂਜਾ ਕਿਉਂ ਆ? ਕਈ ਵਾਰੀ ਅਸੀਂ ਚੰਗੀ ਚੀਜ਼ ਦੇ ਨਾਲੋਂ ਜ਼ਿਆਦਾ ਬੁਰੀ ਚੀਜ਼ ਨੂੰ ਅਹਿਮੀਅਤ ਦਿੰਦੇ ਹਾਂ। ਕੋਈ ਵੀ ਚੀਜ਼ ਆ ਜਿਹਨੂੰ ਤੁਸੀਂ ਜ਼ਿਆਦਾ ਅਹਿਮੀਅਤ ਦਿੰਦੇ, ਉਹਨੂੰ ਤੁਸੀਂ ਉਹ ਮੂਰਤੀ ਪੂਜਾ ਹੀ ਆ। ਜਿੱਦਾਂ ਸਵੇਰ ਨੂੰ ਉੱਠਦੇ ਹੀ ਅਸੀਂ ਮੋਬਾਈਲ ਚੱਕਣਾ ਫਟਾਫਟ, ਕੋਈ ਪਰਮੇਸ਼ਵਰ ਦਾ ਨਾਮ ਨਹੀਂ ਲਿਆ, ਕਿਸੇ ਨੂੰ ਸੱਤ ਕਸੱਤ ਨਹੀਂ ਕੀਤਾ, ਕਿਸੇ ਨੂੰ ਮਾਰਨਿੰਗ ਈਵਨਿੰਗ ਕੁਛ ਨਹੀਂ ਕੀਤਾ, ਤਾਂ ਕੀ ਆ, ਉੱਠੇ ਤਾਂ ਫਟਾਫਟ ਦੇਖੋ ਜੀ WhatsApp ਤੇ ਕੀ ਸੁਨੇਹੇ ਆਏ ਆ, Facebook ਤੇ ਰਾਤੀ ਫੋਟੋ ਲੋਡ ਕੀਤੀ ਸੀ, ਦੇਖੋ ਤਾਂ ਕਿੰਨੇ ਕੁ ਲਾਈਕ ਆ ਗਏ ਆ, ਕੱਲ ਵਾਲੀ ਵੀਡੀਓ ਦੇ ਉੱਤੇ ਕੀ ਬਣਿਆ ਆ, ਨਿਊਜ਼ ਕੀ ਚੱਲ ਰਹੀਆਂ, ਰਾਤੀ ਬੰਬ ਪਟਾਕੇ ਕਿੱਥੇ ਕਿੱਥੇ ਫਟ ਗਏ, ਫਟਾਫਟ, ਮਤਲਬ ਹਲੇ ਬੁਰਸ਼ ਵੀ ਨਹੀਂ ਕੀਤਾ।
ਤੇ ਫੋਨ ਨੂੰ ਫਟਾਫਟ, ਓਹੋ ਬੈਟਰੀ ਡਾਊਨ, ਮੇਰਾ ਚਾਰਜਰ ਕਿੱਥੇ? ਅੱਧਿਆਂ ਘਰਾਂ ਵਿੱਚ ਇਹੀ ਰੌਲਾ ਰਹਿੰਦਾ, ਤੂੰ ਮੇਰੇ ਚਾਰਜਰ ਨੂੰ ਹੱਥ ਕਿਉਂ ਲਾਇਆ, ਤੈਨੂੰ ਨਹੀਂ ਪਤਾ ਇਹ ਮੇਰੇ ਫੋਨ ਦਾ ਚਾਰਜਰ, ਖਬਰਦਾਰ ਜੇ ਮੇਰੇ ਫੋਨ ਦੇ ਚਾਰਜਰ ਨੂੰ ਹੱਥ ਲਾਇਆ। ਫਿਰ ਨਿਸ਼ਾਨੀਆਂ ਵੀ ਲਾਈਆਂ ਹੁੰਦੀਆਂ, ਇਹ ਮੇਰੇ ਫੋਨ ਦਾ ਚਾਰਜਰ ਹੈ। ਲੜਾਈ ਰਹਿੰਦੀ ਆ ਇਹ। ਇੱਕ ਹੋਰ ਧਮਕੀ ਦਿੱਤੀ ਜਾਂਦੀ ਹੁੰਦੀ ਆ, ਇਹ ਫੋਨ, ਇਹ ਚਾਰਜਰ ਸਿਰਫ ਮੇਰੇ ਫੋਨ ਨੂੰ ਲੱਗਦਾ, ਜੇ ਤੇਰੇ ਨੂੰ ਲਾਇਆ ਤੇਰੇ ਵਾਲੇ ਦੀ ਬੈਟਰੀ ਉੱਡ ਜਾਣੀ। ਉਹ ਮੂਰਤੀ ਪੂਜਾ ਨਹੀਂ ਆ? ਮਤਲਬ ਪਰਮੇਸ਼ਵਰ ਤੋਂ ਵੀ ਪਹਿਲਾਂ ਫੋਨ। ਆਪਣੇ ਆਪ ਨੂੰ ਚਾਰਜ ਤੇ ਨਹੀਂ ਲਾਇਆ ਕਿ ਕੋਈ ਪਰਮੇਸ਼ਵਰ ਦਾ ਨਾਮ ਜਪ ਲਵੋ, ਫੋਨ ਨੂੰ ਪਹਿਲਾਂ ਚਾਰਜ ਕਰੂਗੇ, ਉਹਨੂੰ ਪਹਿਲਾਂ ਕਨੈਕਟ ਕਰਦੇ, ਆਪਣੇ ਆਪ ਨੂੰ ਕਨੈਕਟ ਕਰਨਾ ਭੁੱਲ ਜਾਂਦੇ ਆ। ਤੇ ਇਦਾਂ ਹੀ ਕੁਝ ਲੋਕੀ, ਤੁਸੀਂ ਉਹਨਾਂ ਨੂੰ ਕਹੋਗੇ ਨਾ ਤੂੰ ਗਾਲਾਂ ਕੱਢਣੀਆਂ ਛੱਡ ਦੇ, ਮਰ ਜਾਊਂਗਾ ਗਾਲਾਂ ਕੱਢਣੀਆਂ ਨਹੀਂ ਛੱਡਣੀਆਂ। ਇਹ ਕੀ ਆ? ਮਤਲਬ ਜੇ ਤੁਸੀਂ ਉਹਨੂੰ ਕਹੋਗੇ ਤੂੰ ਗਾਲ ਛੱਡਣ ਕੱਢਣ ਦੀ ਥਾਂ ਤੇ ਤੂੰ ਰੱਬ ਦਾ ਨਾਂ ਲਿਆ ਕਰ, ਮੇਰੇ ਤੋਂ ਨਹੀਂ ਲਿਆ ਹੁੰਦਾ ਰੱਬ ਦਾ ਨਾਂ, ਮੈਂ ਤਾਂ ਗਾਲਾਂ ਹੀ ਕੱਢੂ। ਮਤਲਬ ਉਹਨੇ ਚੰਗੀ ਚੀਜ਼ ਦੇ ਨਾਲੋਂ ਜ਼ਿਆਦਾ ਅਹਿਮੀਅਤ ਕਿਹਨੂੰ ਦੇ ਦਿੱਤੀ? ਬੁਰੀ ਚੀਜ਼ ਨੂੰ। ਮੂਰਤੀ ਪੂਜਾ ਕਰ ਲਈ, ਰੱਬ ਦੇ ਅੱਗੇ ਇੱਕ ਸ਼ਰੀਕ ਖੜਾ ਕਰ ਲਿਆ ਆਪਣੀ ਬੁਰੀ ਆਦਤ, ਲੋਭ, ਸਭ ਚੀਜ਼ਾਂ ਪਿੱਛੇ ਆ, ਲਾਲਚ ਸਭ ਤੋਂ ਫਸਟ ਆ। ਘਰ ਵੀ ਪਿੱਛੇ, ਪਰਿਵਾਰ ਵੀ ਪਿੱਛੇ, ਗੰਦੀ ਇੱਛਾ ਸਭ ਤੋਂ ਅੱਗੇ। ਕੋਈ ਮਿਲਣ ਆਵੇ, ਕੋਈ ਰਾਜੀ ਖੁਸ਼ ਪੁੱਛਣ ਆਵੇ, ਘਰ 'ਚ ਕੋਈ ਬਿਮਾਰ ਹੋ ਜੇ, ਡਰਾਮਾ ਨਹੀਂ, ਉਹਦੀ ਐਪੀਸੋਡ ਨਹੀਂ ਮਿਸ ਹੋਣੀ ਚਾਹੀਦੀ, ਉਹਦੀ ਕਿਸ਼ਤ ਨਹੀਂ ਲੰਘਣੀ ਚਾਹੀਦੀ। ਫਿਲਮ ਜ਼ਰੂਰੀ ਆ, ਗਾਣੇ ਸੁਣਨੇ ਬਹੁਤ ਜ਼ਰੂਰੀ ਆ। ਇਹ ਸਭ ਕੀ ਆ? ਮੂਰਤੀ ਪੂਜਾ। ਇਹਨਾਂ ਨੂੰ ਅਸੀਂ ਆਈਡੀਅਲ ਬਣਾ ਲਿਆ ਆਪਣੇ, ਇਹ ਗਲਤ ਆ। ਤੇ ਵਚਨ ਸਾਨੂੰ ਕੀ ਕਹਿ ਰਿਹਾ ਆ? ਕਹਿੰਦਾ ਇਹਨਾਂ ਅੰਗਾਂ ਨੂੰ ਕੱਟ ਸਿੱਟੋ, ਇਹਨਾਂ ਚੀਜ਼ਾਂ ਨੂੰ ਖਤਮ ਕਰੋ ਆਪਣੇ ਜੀਵਨ ਦੇ ਵਿੱਚੋਂ, ਮਾਰ ਸੁੱਟੋ ਇਹਨਾਂ ਨੂੰ, ਮਤਲਬ ਖਤਮ ਕਰ ਦਿਓ। ਕਿਉਂ ਜੋ ਇਹਨਾਂ ਗੱਲਾਂ ਦਾ ਕਰਕੇ ਪਰਮੇਸ਼ਵਰ ਦਾ ਕ੍ਰੋਧ ਅਣਆਗਿਆਕਾਰੀ ਦੇ ਪੁੱਤਰਾਂ ਉੱਤੇ ਪੈਂਦਾ ਹੈ। ਜਿਹੜੇ ਲੋਕ ਪਰਮੇਸ਼ਵਰ ਦੀ ਆਗਿਆਕਾਰੀ ਨਹੀਂ ਕਰਦੇ ਉਹ ਕੌਣ ਆ? ਅਣਆਗਿਆਕਾਰੀ। ਤਾਂ ਪਰਮੇਸ਼ਵਰ ਦਾ ਕ੍ਰੋਧ ਇਹਨਾਂ ਗੱਲਾਂ ਦਾ ਕਰਕੇ ਕਿ ਜਿਹੜੇ ਕੰਮ ਕਰਨੇ ਚਾਹੀਦੇ ਸੀ ਉਹ ਕਰਨੇ ਨਹੀਂ, ਉਹਨਾਂ ਦੀ ਥਾਂ ਤੇ ਪੁੱਠੇ ਕਰਨੇ, ਤਾਂ ਉਹ ਗਲਤ ਕੰਮ ਕਰਨ ਵਾਲਿਆਂ ਦੇ ਉੱਤੇ ਪਰਮੇਸ਼ਵਰ ਦਾ ਕ੍ਰੋਧ ਆਉਂਦਾ ਹੈ। ਕਿ ਪਰਮੇਸ਼ਵਰ ਦਾ ਧੰਨਵਾਦ ਕਰਨ ਤੋਂ ਪਹਿਲਾਂ ਤੁਸੀਂ ਹੋਰ ਕਿਸੇ ਚੀਜ਼ ਨੂੰ ਪਹਿਲ ਦੇ ਰਹੇ ਆ, ਆਪਣੇ ਆਪ ਨੂੰ ਪਰਮੇਸ਼ਵਰ ਦੇ ਨਾਲ ਜੋੜਨ ਤੋਂ ਪਹਿਲਾਂ ਤੁਸੀਂ ਹੋਰ ਕਿਤੇ ਜੋੜ ਰਹੇ ਆ ਜਾਂ ਹੋਰ ਕਿਸੇ ਚੀਜ਼ ਨੂੰ ਜੋੜ ਰਹੇ ਆ।
ਤੇ ਕੀ ਇਹ ਪਰਮੇਸ਼ਵਰ ਦਾ ਕ੍ਰੋਧ ਨਹੀਂ ਆਊਗਾ ਕਿ ਰੋਟੀ ਤੈਨੂੰ ਮੈਂ ਦੇ ਰਿਹਾ, ਸਾਹ ਤੈਨੂੰ ਮੈਂ ਦੇ ਰਿਹਾ, ਹਿੰਮਤ ਤੈਨੂੰ ਮੈਂ ਦੇ ਰਿਹਾ, ਅਕਲ ਤੈਨੂੰ ਮੈਂ ਦਿੱਤੀ, ਮੂੰਹ ਤੇਰੇ ਦੇ ਵਿੱਚ ਜਿਹੜੇ ਅੱਖਰ ਆ ਉਹ ਮੈਂ ਪਾਏ, ਤੇ ਤੂੰ ਇਹਨਾਂ ਦਾ ਇਸਤੇਮਾਲ ਕਿੱਥੇ ਕਰ ਰਿਹਾ ਆ? ਕ੍ਰੋਧ ਤੇ ਆਉਣਾ ਹੀ ਆ ਨਾ। ਮਤਲਬ ਤੁਸੀਂ ਕਿਸੇ ਇਨਸਾਨ ਨੂੰ ਬਹੁਤ ਕੁਝ ਦੇ ਰਹੇ ਹੋ, ਤੁਸੀਂ ਕਿਸੇ ਦੀ ਫੀਸ ਦਾ ਖਰਚਾ ਚੱਕਿਆ, ਤੁਸੀਂ ਕਿਸੇ ਦੇ ਘਰ ਦੇ ਰਾਸ਼ਨ ਦਾ ਖਰਚਾ ਚੁੱਕਿਆ, ਤੁਸੀਂ ਕਿਸੇ ਨੂੰ ਕੱਪੜਾ ਲੱਤਾ ਲੈ ਕੇ ਦਿੰਦੇ ਹੋ, ਤੇ ਉਹ ਬੰਦਾ ਤੁਹਾਨੂੰ ਪੁੱਛੇ ਵੀ ਨਾ ਤੇ ਦੂਜੇ ਕਿਸੇ ਦੇ ਘਰ ਦੇ ਵਿੱਚ ਵੜਿਆ ਰਵੇ ਜਾਂ ਕਿਸੇ ਹੋਰ ਦੇ ਗੁਣ ਗਾਈ ਜਾਵੇ, ਹੋਰ ਕਿਸੇ ਦਾ ਪਾਣੀ ਭਰੀ ਜਾਵੇ, ਤਾਂ ਤੁਸੀਂ ਉਹਨੂੰ ਅਸੀਸਾਂ ਦਿਓਗੇ? ਤੁਹਾਨੂੰ ਕ੍ਰੋਧ ਆਊਗਾ ਕਿ ਨਹੀਂ ਆਊਗਾ? ਤੁਹਾਨੂੰ ਕ੍ਰੋਧ ਆਉਣਾ ਆ। ਤੁਸੀਂ ਕਹਿਣਾ ਇਹਦੋਂ ਚੰਗਾ ਤੇ ਮੈਂ ਕਿਸੇ ਇਹੋ ਜਿਹੇ ਨੂੰ ਦਿੰਦਾ ਜਿਹੜਾ ਕਦਰ ਕਰਦਾ। ਕਹਿੰਦਾ ਇਹਨਾਂ ਗੱਲਾਂ ਕਰਕੇ ਪਰਮੇਸ਼ਵਰ ਦਾ ਕ੍ਰੋਧ ਅਣਆਗਿਆਕਾਰੀ ਦੇ ਪੁੱਤਰਾਂ ਉੱਤੇ ਪੈਂਦਾ ਹੈ, ਜਿਨ੍ਹਾਂ ਦੇ ਰਾਹ ਤੁਸੀਂ ਵੀ ਅੱਗੇ ਚੱਲਦੇ ਸੀ। ਹੁਣ ਨਹੀਂ, ਪਰ ਇਸੇ ਰਾਹ ਤੇ ਕਹਿੰਦਾ ਤੁਸੀਂ ਵੀ ਅੱਗੇ ਚੱਲਦੇ ਸੀ ਜਿਸ ਵੇਲੇ ਉਹਨਾਂ ਵਿੱਚ ਜਿਉਂਦੇ ਸੀ, ਜਦੋਂ ਤੁਸੀਂ ਉਹਨਾਂ ਵਿੱਚ ਸੀ, ਉਹਨਾਂ ਲੋਕਾਂ ਵਿੱਚ ਸੀ, ਉਹਨਾਂ ਆਦਤਾਂ ਦੇ ਵਿੱਚ ਜਿਉਂਦੇ ਸੀ। ਪਰ ਹੁਣ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ, ਅਰਥਾਤ ਕੋਪ, ਕ੍ਰੋਧ, ਬਦੀ, ਦੁਰਬਚਨ ਅਤੇ ਆਪਣੇ ਮੂੰਹੋਂ ਗੰਦੀਆਂ ਗਾਲਾਂ ਕੱਢਣੀਆਂ ਛੱਡ ਦਿਓ। ਇਹ ਸਭ ਕੀ ਆ? ਤੁਹਾਡੀ ਜਿਹੜੀ ਫਿਊਲ ਪਾਈਪ ਆ ਨਾ, ਜਿਹੜੀ ਤੇਲ ਸਪਲਾਈ ਵਾਲੀ ਪਾਈਪ ਆ, ਉਹਦੇ ਵਿੱਚ ਫਸਿਆ ਹੋਇਆ ਕਚਰਾ ਆ, ਜਿਹੜਾ ਤੁਹਾਡੇ ਇੰਜਨ ਨੂੰ ਖਰਾਬ ਕਰਦਾ ਆ, ਤੁਹਾਡੇ ਆਤਮਿਕ ਜੀਵਨ ਨੂੰ ਚੱਲਣ ਤੋਂ ਰੋਕਦਾ ਆ। ਤਾਂ ਇਹ ਸਭ ਚੀਜ਼ਾਂ ਫਿਰ ਤੋਂ ਕੋਪ, ਕ੍ਰੋਧ, ਮਤਲਬ ਗੁੱਸਾ, ਲੜਾਈਆਂ ਜਿਹੜੀਆਂ ਆ, ਬਦੀ, ਦੁਰਬਚਨ, ਗਲਤ ਗੱਲਾਂ ਕਰਨੀਆਂ ਅਤੇ ਆਪਣੇ ਮੂੰਹੋਂ ਗੰਦੀਆਂ ਗਾਲਾਂ ਕੱਢਣੀਆਂ ਛੱਡ ਦਿਓ। ਹੁਣ ਜੇ ਤੁਹਾਡੇ ਵਿੱਚ ਕਿਸੇ ਵਿੱਚ ਵੀ ਇਹ ਆਦਤ ਆ, ਅੱਜ ਦਾ ਵਚਨ ਤੁਹਾਡੇ ਲਈ ਆ, ਛੱਡ ਦਿਓ। ਕ੍ਰੋਧ ਕਰਨਾ ਛੱਡ ਦਿਓ। ਸਾਰੀ ਉਮਰ ਇੱਕ ਦੂਜੇ ਨਾਲ ਲੜਦੇ ਰਹਿੰਦੇ, ਜਦੋਂ ਮਰ ਜਾਂਦਾ ਫਿਰ ਰੋਣ ਲੱਗ ਜਾਂਦੇ। ਫਿਰ ਤਾਂ ਖੁਸ਼ ਖੁਸ਼ੀ ਕਰੋ ਨਾ, ਸਾਰੀ ਉਮਰ ਤੇ ਤੁਸੀਂ ਉਹਦੇ ਨਾਲ ਲੜ ਰਹੇ ਸੀ, ਤੁਹਾਨੂੰ ਚੰਗਾ ਨਹੀਂ ਸੀ ਲੱਗਦਾ, ਫਿਰ ਮਰੇ ਤੇ ਕਿਉਂ ਰੋਂਦੇ ਆ? ਕਿਉਂਕਿ ਹੁਣ ਵੇਲਾ ਹੱਥ ਨਹੀਂ ਆਉਣਾ, ਹੁਣ ਕੁਝ ਸੁਧਾਰਿਆ ਨਹੀਂ ਜਾ ਸਕਦਾ। ਪਰ ਜਦ ਅਸੀਂ ਜੀਨੇ ਆ ਉਦੋਂ ਅਸੀਂ ਸੁਧਰ ਸਕਦੇ ਆ, ਉਦੋਂ ਹੀ ਅਸੀਂ ਆਪਣੇ ਰਿਸ਼ਤਿਆਂ ਨੂੰ ਸੁਧਾਰ ਸਕਦੇ ਆ। ਤਾਂ ਉਹ ਕ੍ਰੋਧ ਜਿਹੜਾ ਅਸੀਂ ਆਪਣੇ ਭੈਣਾਂ ਭਰਾਵਾਂ ਦੇ ਉੱਤੇ ਕਰਦੇ ਆ, ਉਹ ਕ੍ਰੋਧ ਜਿਹੜਾ ਸਾਨੂੰ ਪਤੀ ਤੇ ਆਉਂਦਾ, ਪਤਨੀ ਤੇ ਆਉਂਦਾ, ਆਪਣੇ ਮਾਂ ਪਿਓ ਤੇ ਆਉਂਦਾ, ਆਪਣੇ ਬੱਚਿਆਂ ਤੇ ਆਉਂਦਾ, ਇਸ ਕ੍ਰੋਧ ਨੂੰ ਛੱਡ ਦਿਓ। ਕ੍ਰੋਧ ਵਿੱਚੋਂ ਤੁਹਾਨੂੰ ਕੁਝ ਨਹੀਂ ਮਿਲਣਾ। ਰਿਸ਼ਤੇ ਟੁੱਟਣ ਤੋਂ ਬਿਨਾ, ਨਾਸ਼ ਹੋਣ ਤੋਂ ਬਿਨਾ, ਬਿਮਾਰੀਆਂ ਲੱਗਣ ਤੋਂ ਬਿਨਾ ਕੁਝ ਨਹੀਂ ਮਿਲਣਾ।
ਇਹ ਸਭ ਚੀਜ਼ਾਂ ਛੱਡਣ ਦੇ ਨਾਲ ਤੁਹਾਡੇ ਆਤਮਾ ਦੇ ਨਾਲ ਨਾਲ ਤੁਹਾਡਾ ਸਰੀਰ ਵੀ ਰਿਸ਼ਟ ਪੁਸ਼ਟ ਹੋ ਜਾਂਦਾ ਆ। ਜਿਹੜਾ ਇਨਸਾਨ ਹੱਸਦਾ ਰਹਿੰਦਾ ਆ, ਖੁਸ਼ ਰਹਿੰਦਾ ਆ, ਵਫਾਦਾਰੀ 'ਚ ਚੱਲਦਾ, ਸੱਚ ਸੱਚ ਦੇ ਰਾਹ ਉੱਤੇ ਚੱਲਦਾ ਆ, ਉਹ ਜ਼ਿਆਦਾ ਤੰਦਰੁਸਤ ਰਹਿੰਦਾ ਆ। ਪਰ ਜਿਹੜਾ ਕੁੜਕੁੜ ਕਰਦਾ ਰਹਿੰਦਾ, ਅੰਦਰੋਂ ਅੰਦਰ ਰਿੱਝਦਾ ਰਹਿੰਦਾ ਆ, ਉਹਨੂੰ ਡਿਪਰੈਸ਼ਨ ਆ, ਉਹਨੂੰ ਕੈਂਸਰ ਆ, ਉਹਨੂੰ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਵਿੰਗੀਆਂ ਟੇਢੀਆਂ ਬਿਮਾਰੀਆਂ ਆ। ਸੋ ਬਾਣੀ ਸਾਨੂੰ ਕਹਿੰਦੀ ਆ, ਤੁਸੀਂ ਬਦੀ ਨੂੰ ਛੱਡ ਦਿਓ, ਕਿਸੇ ਦੇ ਵਿਰੁੱਧ ਪਲੈਨਿੰਗਸ ਕਰਨਾ ਛੱਡ ਦਿਓ, ਕੋਈ ਵੀ ਕੰਮ ਜਿਹੜਾ ਗਲਤ ਆ ਉਹਨਾਂ ਕੰਮਾਂ ਨੂੰ ਛੱਡੋ। ਦੁਰਬਚਨ ਬੋਲਣੇ, ਮਤਲਬ ਕਿਸੇ ਨੇ ਤੁਹਾਡੇ ਨਾਲ ਸਿੱਧੀ ਗੱਲ ਕੀਤੀ ਆ, ਤੁਸੀਂ ਸਿੱਧੀ ਦੀ ਥਾਂ ਤੇ ਪੁੱਠੀ ਕਰਦੇ ਆ, ਤਾਂ ਤੁਸੀਂ ਇਸ ਆਦਤ ਨੂੰ ਛੱਡ ਦਿਓ। ਗਲਤ ਸ਼ਬਦ, ਦੁਰਬਚਨ ਹੁੰਦੇ ਗਲਤ ਸ਼ਬਦਾਂ ਦਾ ਇਸਤੇਮਾਲ ਕਰਨਾ। ਆਪਣੇ ਮੂੰਹ ਚੋਂ ਗਲਤ ਸ਼ਬਦ ਬੋਲਣੇ ਬੰਦ ਕਰੋ। ਬਹੁਤ ਸਾਰੇ ਲੋਕੀ ਆਪਣੇ ਆਪ ਨੂੰ ਕਰਸ ਕਰਦੇ ਰਹਿੰਦੇ ਆ, ਆਪਣੇ ਆਪ ਨੂੰ ਬਦਦੁਆਵਾਂ ਦਿੰਦੇ ਰਹਿੰਦੇ ਆ, ਆਪਣੇ ਬੱਚਿਆਂ ਨੂੰ ਬਦਦੁਆਵਾਂ ਦਿੰਦੇ ਆ, ਆਪਣੇ ਭੈਣਾਂ ਭਰਾਵਾਂ ਨੂੰ ਬਦਦੁਆਵਾਂ ਦਿੰਦੇ ਰਹਿੰਦੇ ਆ। ਇਹ ਕੀ ਦੁਰਬਚਨ ਆ? ਉਹਨਾਂ ਨੂੰ ਕਰਸ ਕਰਦੇ, ਸ਼ਰਾਪਿਤ ਕਰਦੇ ਆ। ਝੱਟੇ ਕਹਿ ਦੇਣਾ ਤੇਰਾ ਰਵੇ ਕੱਖ ਨਾ, ਝੱਟ ਹੀ ਕਹਿ ਦੇਣਾ ਤੇਰਾ ਬੇੜਾ ਡੁੱਬ ਜੇ, ਫਿੱਟੇ ਮੂੰਹ ਕਹਿ ਦੇਣਾ। ਇਹ ਸਭ ਨੌਨਸੈਂਸ ਵਰਡ ਆ, ਇਹ ਦੁਰਬਚਨ ਆ, ਇਹ ਨਹੀਂ ਬੋਲਣੇ। ਨਾ ਆਪਣੇ ਲਈ ਬੋਲੋ, ਨਾ ਦੂਜਿਆਂ ਦੇ ਲਈ ਬੋਲੋ।